ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ ਅੱਜ ਫਿਰ ਆਪਣੇ YouTube channel ਤੇ Charda Punjab Show ਤੇ।
ਹਾਂਜੀ।
ਤੇ ਜਿਹੜੀ ਪਹਿਲਾਂ ਵਾਲੀ video ਸੀ ਉਹਨੂੰ ਬਹੁਤ ਲੋਕਾਂ ਨੇ ਪਿਆਰ ਦਿੱਤਾ ਜੀ।
ਠੀਕ ਹੈ ਜੀ।
ਤੇ ਬੜੀ ਵਧੀਆ ਆਵਾਜ਼ ਹੈ ਤੇ ਸਾਰੇ ਪਿੰਡ ਨੇ share ਵੀ ਕਰਿਆ।
ਠੀਕ ਹੈ ਜੀ।
ਤੇ ਜੇ ਆਪਾਂ ਗਾਣਿਆਂ ਦੀ ਗੱਲ ਕਰੀਏ ਜਾਂ ਕਿਸੇ ਵੀ ਕੰਮ ਦੀ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਵੱਡਾ ਰੋਲ ਹੁੰਦਾ ਪਰਿਵਾਰ ਦਾ ਹੁੰਦਾ, ਪਿੰਡ ਵਾਲਿਆਂ ਦਾ ਹੁੰਦਾ।
ਹਾਂਜੀ, ਹਾਂਜੀ।
ਪਿੰਡ ਵਾਲਿਆਂ ਦੇ ਸਹਿਯੋਗ ਨਾਲ ਹੀ ਬੰਦਾ ਅੱਗੇ ਨੂੰ ਵੱਧਦਾ ਹੈ। ਤੇ ਜੇ ਆਪਾਂ ਗੱਲ ਕਰੀਏ ਵੀ ਆਪਣੇ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਜਾਣੇ ਹੁਣ ਇੰਟਰਨੈਟ ਚਲਾਉਂਦੇ ਆ।
ਠੀਕ ਹੈ ਜੀ।
ਜੇ ਉਹਨਾਂ ਦੇ ਇੱਕ share ਕਰਨ ਨਾਲ video ਨੂੰ ਲੋਕਾਂ ਤੱਕ ਪਹੁੰਚਾਉਣ ਤੱਕ, ਆਪਣੀ ਹੈਲਪ ਕਰਨ ਤੱਕ, ਤਾਂ ਉਹਦੇ ਨਾਲ ਕਿਸੇ ਦੀ ਵੀ ਜ਼ਿੰਦਗੀ ਬਣ ਸਕਦੀ ਹੈ, ਭਾਵੇਂ ਤੁਸੀਂ ਹੋ ਜਾਂ ਕਿਸੇ ਹੋਰ ਬੰਦੇ 'ਚ ਟੈਲੈਂਟ ਹੈ।
ਹਾਂਜੀ।
ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਉਹ ਟੈਲੈਂਟ ਨੂੰ ਬਾਹਰ ਕੱਢੀਏ ਤੇ ਲੋਕਾਂ ਤੱਕ ਲੈ ਕੇ ਜਾਈਏ।
ਠੀਕ ਹੈ ਜੀ।
ਤੇ ਆਪਾਂ ਆਪਦਾ ਕੰਮ ਕਰ ਦਿੰਦੇ ਆ, ਜਿਹੜਾ ਬਾਕੀ ਕੰਮ ਹੁੰਦਾ ਉਹ ਪਿੰਡ ਵਾਲਿਆਂ ਨੇ ਕਰਨਾ ਹੁੰਦਾ, ਆਪਣੇ ਯਾਰ ਦੋਸਤਾਂ ਨੇ ਕਰਨਾ ਹੁੰਦਾ। ਤੇ ਤਾਂ ਕਰਕੇ ਸਾਡੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ video ਨੂੰ ਵੱਧ ਤੋਂ ਵੱਧ share ਜ਼ਰੂਰ ਕਰਿਓ ਤੇ ਤਾਂ ਜੋ ਜਿਹੜੀ video ਹੈ ਇਹ ਲੋਕਾਂ ਤੱਕ ਪਹੁੰਚ ਸਕੇ। ਹੋਰ ਸੁਣਾਓ ਬਾਬਾ ਜੀ, ਕਿਵੇਂ ਹੈ ਸਿਹਤ?
ਠੀਕ ਹੈ ਜੀ।
ਤਕੜੀ ਹੈ?
ਠੀਕ।
ਅੱਛਾ ਬਾਬਾ ਜੀ, ਫਿਰ ਜਦੋਂ ਆਪਾਂ video ਪਾਈ ਤੇ ਲੋਕਾਂ ਨੇ, ਆਪਣੇ ਪਿੰਡ ਦੇ ਨੇ video ਵੇਖੀ, ਮੈਨੂੰ ਵੀ ਪੁੱਛਿਆ, ਤੁਹਾਨੂੰ ਵੀ ਪੁੱਛਿਆ ਹੋਣਾ video ਕਿਵੇਂ ਲੱਗੀ ਤੁਹਾਡੇ ਦੋਸਤਾਂ ਨੇ?
ਹਾਂਜੀ, ਹਾਂਜੀ।
ਵਧੀਆ ਰਿਹਾ?
ਪੁੱਛਿਆ ਬਹੁਤ ਬੰਦਿਆਂ ਨੇ।
ਤੇ video ਦੇਖ ਕੇ ਵਧੀਆ ਲੱਗਿਆ ਸਾਰਿਆਂ ਨੂੰ?
ਹਾਂਜੀ।
ਚਲੋ ਚੰਗੀ ਗੱਲ ਆ ਜੀ। ਤੇ ਅੱਜ ਫਿਰ ਜੀ ਆਪਾਂ ਗਾਣਾ ਬਾਬਾ ਜੀ ਦਾ ਤੁਹਾਡੇ ਅੱਗੇ ਲੈ ਕੇ ਆਏ ਹਾਂ।
ਹਾਂਜੀ।
ਤੇ ਤੁਹਾਡੇ ਪੇਸ਼ ਵੀ ਕਰਾਂਗੇ। ਬਾਕੀ ਅਸੀਂ ਸਮੇਂ-ਸਮੇਂ ਸਿਰ ਇਹੋ ਜਿਹੀਆਂ video ਲੈ ਕੇ ਆਉਂਦੇ ਰਵਾਂਗੇ ਤਾਂ ਜੋ ਜਿਹੜਾ ਬਾਬਾ ਜੀ ਦਾ ਟੈਲੈਂਟ ਹੈ ਉਹ ਕੀ ਪਤਾ ਕਿਸਮਤ ਹੁੰਦੀ ਹੈ ਕਿਹੜੀ video 'ਚ ਲਿਖਿਆ ਹੋਵੇ ਵੀ ਬੰਦੇ ਨੇ ਬਹੁਤ ਦੂਰ ਤੱਕ ਜਿਹੜੀ video ਪਹੁੰਚ ਜਾਣੀ ਹੈ।
ਹਾਂਜੀ।
ਤੇ ਬੰਦਾ ਕਿੰਨਾ ਮਸ਼ਹੂਰ ਹੋ ਜੇ।
ਠੀਕ ਹੈ।
ਤੇ ਚਲੋ ਬਾਬਾ ਜੀ, ਲਓ ਰੱਬ ਦਾ ਨਾਂ ਤੇ ਕਰੋ ਸ਼ੁਰੂ ਗਾਣਾ ਤੇ ਆਪਣੇ ਜਿਹੜੇ ਦੇਖਣ ਵਾਲੇ, ਚਾਹਣ ਵਾਲੇ, ਉਹਨਾਂ ਤੱਕ ਇਹ ਗਾਣਾ ਪਹੁੰਚ ਸਕੇ।
ਹਾਂਜੀ, ਕਰਦੇ ਸ਼ੁਰੂ?
ਹਾਂਜੀ ਹਾਂਜੀ, ਚਲੋ ਜੀ।
ਗੱਲ ਸੁਣ ਨੀ ਹੁਸਨ ਦੀ ਏ ਪਰੀਏ, ਗੱਲ ਸੁਣ ਨੀ ਹੁਸਨ ਦੀ ਏ ਪਰੀਏ, ਗੋਰੇ ਰੰਗ ਦਾ ਗੁਮਾਨ ਵੀ ਨਾ ਕਰੀਏ। ਕੁਛ ਲਿਖਤ ਖੁਦਾ ਦੀ ਕੋਲੋਂ ਡਰੀਏ ਤੇ ਇਸ਼ਕ ਨਾ ਪੁੱਛੇ ਜਾਤ ਨੂੰ। ਕੱਲੇ ਆਸ਼ਿਕ ਦੁੱਖ ਇਹਦਾ ਜਾਣਦੇ, ਨੀ ਗਿਣਦੇ ਜੋ ਤਾਰੇ ਰਾਤ ਨੂੰ। ਕੱਲੇ ਆਸ਼ਿਕ ਦੁੱਖ ਇਹਦਾ ਜਾਣਦੇ, ਨੀ ਗਿਣਦੇ ਜੋ ਤਾਰੇ ਰਾਤ ਨੂੰ। ਸੱਪ ਬਣ ਕੇ ਨਹਾਣ ਕੋਲੋਂ ਲੰਘੀਏ, ਸੁੱਖ ਸੱਜਣਾਂ ਦੀ ਹਰ ਵੇਲੇ ਮੰਗੀਏ। ਕਦੇ ਫੁੱਲਾਂ ਨੂੰ ਨਾ ਤੱਕਲੇ ਤੇ ਟੰਗੀਏ, ਨੀ ਕਾਲਜੇ 'ਚ ਸ਼ੇਖ ਹੋਣਗੇ। ਅੱਖ ਸੋਹਣੀਏ ਪੜਕ ਦੇਣੇ ਲੜ ਜੂ, ਨੀ ਜਿੱਥੇ ਲਿਖੇ ਲੇਖ ਹੋਣਗੇ। ਅੱਖ ਸੋਹਣੀਏ ਪੜਕ ਦੇਣੇ ਲੜ ਜੂ, ਨੀ ਜਿੱਥੇ ਲਿਖੇ ਲੇਖ ਹੋਣਗੇ। ਗੱਲ ਸੁਣ ਨੀ ਭੰਬੋਰ ਦੀ ਏ ਸੱਸੀਏ, ਗੱਲ ਸੁਣ ਨੀ ਭੰਬੋਰ ਦੀ ਏ ਸੱਸੀਏ, ਕਦੇ ਦੇਖ ਕੇ ਫਕੀਰਾਂ ਨੂੰ ਨਾ ਹੱਸੀਏ। ਬਹੁਤਾ ਗੁੱਤ ਦੀ ਗਲੇਲ ਨੂੰ ਨਾ ਕੱਸੀਏ, ਨੀ ਤੋਤਿਆਂ ਨੂੰ ਮੌਜ ਲੈਣ ਦੇ।
ਤੇਰੇ ਬੁੱਲ ਨੇ ਗੁਲਾਬ ਦੀਆਂ ਪੱਤੀਆਂ, ਨੀ ਭੌਰਿਆਂ ਨੂੰ ਆ ਕੇ ਬਹਿਣ ਦੇ। ਤੇਰੇ ਬੁੱਲ ਨੇ ਗੁਲਾਬ ਦੀਆਂ ਪੱਤੀਆਂ, ਨੀ ਭੌਰਿਆਂ ਨੂੰ ਆ ਕੇ ਬਹਿਣ ਦੇ। ਕਾਰੂ ਆਖਦਾ ਸੀ ਮੂੰਹੋਂ ਮਿੱਠਾ ਬੋਲੀਏ, ਐਵੇਂ ਕੀਮਤੀ ਜਵਾਨੀ ਨੂੰ ਨਾ ਰੋਲੀਏ। ਕਾਰੂ ਆਖਦਾ ਸੀ ਮੂੰਹੋਂ ਮਿੱਠਾ ਬੋਲੀਏ, ਐਵੇਂ ਕੀਮਤੀ ਜਵਾਨੀ ਨੂੰ ਨਾ ਰੋਲੀਏ। ਤੇ ਜੇ ਯਾਰ ਦੇ ਨੈਣਾਂ ਚੋਂ ਰੱਬ ਟੋਲੀਏ, ਨੀ ਇੱਕੋ ਨਾਮ ਰੱਟ ਲੈਣ ਦੇ। ਹੱਥ ਧੋ ਕੇ ਮਗਰ ਕਿਉਂ ਪੈ ਗਈ, ਨੀ ਚਾਰ ਦਿਨ ਕੱਟ ਲੈਣ ਦੇ। ਹੱਥ ਧੋ ਕੇ ਮਗਰ ਕਿਉਂ ਪੈ ਗਈ, ਨੀ ਚਾਰ ਦਿਨ ਕੱਟ ਲੈਣ ਦੇ।
ਵਾਹ ਜੀ ਬਾਬਾ ਜੀ, ਬਹੁਤ ਵਧੀਆ ਜੀ। ਅੱਛਾ ਬਾਬਾ ਜੀ, ਕੋਈ ਇਹਨਾਂ ਦਿਨਾਂ ਦੇ ਵਿੱਚ ਵੀ ਕੋਈ ਨਵਾਂ ਗਾਣਾ ਤੁਸੀਂ ਲਿਖਿਆ ਹੁਣ ਕੋਈ?
ਹਾਂਜੀ।
ਅੱਛਾ, ਲਿਖਦੇ ਰਹਿੰਦੇ ਹੋ?
ਹਾਂ।
ਤੇ ਕਿਵੇਂ ਦਿਮਾਗ 'ਚ ਆਉਂਦਾ ਇਹ ਗਾਣਾ, ਮਤਲਬ ਵੀ ਅੱਜ ਐਂ ਲਿਖਣਾ ਹੈ?
ਇਹ ਤਾਂ ਜੀ ਬਸ ਆਇਆ ਹੈ ਵੀ ਰਾਤ ਨੂੰ ਕਾਪੀ ਤੇ ਪੈਨ ਮੇਰੇ ਸਿਰਹਾਣਾ ਹੀ ਹੁੰਦਾ ਹੈ।
ਹਾਂਜੀ। ਹਾਂਜੀ।
ਜਦੋਂ ਕੋਈ ਬਣ ਗਈ ਹੈ ਦਿਲ ਨੂੰ ਸੋਚ, ਉਦੋਂ ਉੱਠ ਕੇ ਲਿਖਣਾ ਹੀ ਹੈ, ਭਾਵੇਂ 2 ਵਜੇ ਭਾਵੇਂ 1 ਵਜੇ।
ਹਾਂਜੀ, ਅੱਛਾ ਅੱਛਾ ਨਾ, ਮੇਰਾ ਇੱਕ ਦੋਸਤ ਸੀਗਾ ਜੀ, ਗੱਗੀ ਢਿੱਲੋਂ ਨਾਮ ਮੁੰਡੇ ਦਾ।
ਹਾਂਜੀ।
ਉਹਨੇ ਗਾਣੇ ਬੜੇ ਵਧੀਆ ਲਿਖੇ, ਐਮੀ ਵਿਰਕ ਮੁੰਡਾ, ਤੇ ਉਹਨੇ ਹੋਰ ਵੀ ਕਈ ਗਾਣੇ ਲਿਖੇ ਨਾਮੀ। ਸਿਰ ਖੁਰਕਣ ਦੀ ਵੇਲ ਨਹੀਂ, ਡੇਟ ਤੇ ਕਿੱਥੋਂ ਆ ਜਾਂਗੇ, ਹੁਣ ਤੱਕ ਰਹੇ ਚਮਕੀਲਾ ਸੁਣਦੇ, ਹੁਣ ਜੱਟ ਫੈਨ ਆ ਬੱਬੂ ਮਾਨ ਦਾ। ਅੱਛਾ, ਉਹ ਮੈਨੂੰ ਗੱਲ ਸੁਣਾਉਣ ਲੱਗ ਗਿਆ ਉਹਦਾ ਨਾ ਵੀ ਸਾਡਾ ਅਸੀਂ ਜਿਵੇਂ ਆਪਾਂ ਨੱਚੀ ਜਾਂਦੇ ਵਿਆਹ ਤੇ, ਜਦੋਂ ਕੋਈ ਚੀਜ਼ ਦਿਮਾਗ 'ਚ ਆ ਗਈ ਇੱਕ ਲਾਈਨ, ਉਹ ਫਿਰ ਦਵਾ ਡਾਇਰੀ ਤੇ ਲਿਖ ਲਈਦੀ, ਉਹ ਭੁੱਲ ਨਾ ਜਾਗੇ।
ਹਾਂਜੀ। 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 ਬਸ ਉਦੋਂ ਹੀ ਪਕੜ ਲੈਣੀ, ਉਹ ਪਕੜ ਲੈਣੀ ਤੇ ਜਦੋਂ ਪਕੜ ਲਈ ਅੱਗੇ ਫਿਰ ਤੋਰ ਲੈਣਾ ਉਹਦੇ ਨਾਲ।
ਫਿਰ ਉਦੋਂ ਫਿਰ ਹਾਂ ਗਾਣਾ ਬਣਾ ਲਈਦਾ। ਅੱਛਾ, ਫਿਰ ਉਹ ਕਹਿੰਦਾ ਨਾ ਜੀ, ਇੱਕ ਮੇਰਾ ਹੋਰ ਦੋਸਤ ਆ, ਉਹ ਵੀ ਗਾਣੇ ਲਿਖਦਾ, ਤੇ ਜਿਵੇਂ ਉਹ ਦੱਸਦੇ ਹੁੰਦੇ ਵੀ ਕਹਿੰਦੇ ਵੀ ਜੇ ਨਾ ਮਤਲਬ ਕੋਈ ਉਹਦੇ ਹੋਣਾ ਵੀ ਕੋਈ ਦੋਸਤ ਕਿਸੇ ਦਾ ਫੋਨ ਆਈ ਜਾਂਦਾ ਸੀ ਉਹਨੂੰ ਵੀ ਦਵਾ ਦਵਾ ਆ ਜਾ, ਆਪਾਂ ਕਿਤੇ ਚਾਹ ਚੂਹ ਪੀਣ ਜਾਂਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਨਾ ਕਿਤੇ ਨੀਰਾ ਪਾਈ ਜਾਂਦਾ ਸੀ, ਨੀਰੇ ਤੋਂ ਫਿਰ ਉਹਨੂੰ ਗੱਲ ਯਾਦ ਆਈ, ਫੋਨ ਤੋਂ ਗੱਲ ਯਾਦ ਆਈ, ਉਹਨੇ ਫਿਰ ਗਾਣਾ ਲਿਖਿਆ ਵੀ ਮੈਂ ਡੇਟ ਤੇ ਕਿੱਥੋਂ ਆ ਜਾਂਗੇ, ਮਿਲਣ ਕਿੱਥੋਂ ਆ ਜਾਂਗੇ, ਸਿਰ ਖੁਰਕਣ ਦੀ ਵਿਹਲ ਨਹੀਂ ਜੱਟ ਨੂੰ।
ਹਾਂਜੀ।
ਵੀ ਜਿਹੜੇ ਗਾਣੇ ਆ, ਇਹ ਬੰਦਾ ਜਿਹੜਾ ਆਸੇ-ਪਾਸੇ ਆਪਣੇ ਵਾਪਰ ਰਿਹਾ ਹੁੰਦਾ ਉੱਥੋਂ ਹੀ ਹਨਾ ਜੀ ਇਹ ਦੇਖ ਕੇ ਦਿਮਾਗ 'ਚ ਆਉਂਦੇ ਆ।
ਹਾਂਜੀ। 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 ਹਾਂਜੀ।
ਹੁਣ ਕਈ ਵੱਡੇ ਸਿੰਗਰਾਂ ਦਾ ਕਹਿਣਾ, ਜਿਵੇਂ ਕੋਰਲਾ ਮਾਨ, ਉਹ ਕਹਿੰਦਾ ਵੀ ਮੈਨੂੰ ਖੇਤ ਜ਼ਿਆਦਾ ਗਾਣੇ ਯਾਦ ਆਉਂਦੇ ਆ, ਪਿੰਡ 'ਚ ਜ਼ਿਆਦਾ ਯਾਦ ਆਉਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਸਹੀ ਗੱਲ ਹੈ ਜੀ, ਵਾਕਈ ਇਹਨਾਂ ਸਟੋਰੀਆਂ ਤੇ ਫਿਲਮਾਂ ਬਣਦੀਆਂ ਜੀ ਬਾਅਦ 'ਚ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਾਬਾ ਜੀ, ਤੇ ਤੁਸੀਂ ਬਸ ਲੱਗੇ ਰਹਿਣਾ ਤੇ ਆਪਾਂ ਵੀ ਲੱਗੇ ਰਹਿਣਾ, ਪਰਮਾਤਮਾ ਕਰਕੇ ਇਹ ਦਿਨ ਜਲਦੀ ਆਉਣਗੇ ਵੀ ਸਾਰੇ ਜਾਣੇ ਤੁਹਾਡਾ ਨਾਮ ਹੋਰ ਵੀ ਉੱਚੇ ਲੈਵਲ ਤੇ ਲੈ ਕੇ ਜਾਣਗੇ ਜੀ।
ਬਸ ਜਦੋਂ ਤੁਸੀਂ ਮੇਰੀ ਬਾਂਹ ਫੜ ਲਈ ਤੇ ਬਸ ਹੁਣ ਗੱਲ ਟਿਕਾਣੇ ਲੱਗ ਜੂਗੀ।
ਹਾਂਜੀ, ਲੱਗੂਗੇ ਜੀ, ਲੱਗੂਗੇ, ਆਪਾਂ ਪੂਰਾ ਜ਼ੋਰ ਲਾਵਾਂਗੇ, ਭਾਵੇਂ ਕੁਛ ਹੀ ਹੋ ਜਾਏ ਜੀ, ਆਪਾਂ ਬਿਲਕੁਲ ਨਹੀਂ ਸਾਥ ਛੱਡਦੇ।
ਹਾਂਜੀ।
ਹਰ ਰੋਜ਼ ਆਪਾਂ video ਪਾਉਣੀ ਹੈ, ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ, ਨਾਲੇ ਉਦੋਂ ਤੁਸੀਂ ਨਵਾਂ ਗਾਣਾ ਲਿਖ ਲਿਆ ਕਰੋਗੇ।
ਹਾਂਜੀ। ਹਾਂਜੀ।
ਹਾਂਜੀ ਬਾਬਾ ਜੀ, ਤੇ ਹੁਣ ਆਪਾਂ ਕੋਈ ਹੋਰ ਇੱਕ ਗਾਣਾ ਤੁਹਾਡੇ ਤੋਂ ਸੁਣਦੇ ਹਾਂ।
ਅੱਛਾ ਜੀ।
ਤੇ ਵਧੀਆ ਜਿਹਾ ਗਾਣਾ ਕੋਈ ਹੋਰ ਪੇਸ਼ ਕਰਿਆ ਜਾਵੇ ਜੀ।
ਲਓ, ਹੁਕਮ ਜਿਹੜਾ ਹੋ ਗਿਆ ਉਹ ਮੰਨ ਹੀ ਲੈਣਾ।
ਹਾਂਜੀ। ਹਾਂਜੀ ਬਾਬਾ ਜੀ, ਹਾਂਜੀ।
ਅੱਛਾ ਜੀ, ਕਰਾਂ ਸ਼ੁਰੂ?
ਹਾਂਜੀ।
ਨੇੜੇ ਹੋ ਹੋ ਬਹਿੰਦੀ ਸੈਂ, ਕੋਈ ਕੀ ਕਰ ਲੂਗਾ ਕਹਿੰਦੀ ਸੈਂ। ਉਦੋਂ ਨੇੜੇ ਹੋ ਹੋ ਬਹਿੰਦੀ ਸੈਂ, ਕੋਈ ਕੀ ਕਰ ਲੂਗਾ ਕਹਿੰਦੀ ਸੈਂ। ਮੈਂ ਤਾਂ ਤੈਨੂੰ ਪਿਆਰ ਸੀ ਕੀਤਾ, ਲਿਆ ਕੁਵੈਰ ਬਣਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਇੱਕ ਯਾਰ ਮਨਾਉਣਾ ਔਖਾ ਏ, ਰੱਬ ਰੁੱਸਿਆ ਤਾਂ ਮੰਨ ਜਾਂਦਾ। ਚਕੋਰ ਤੜਫਦਾ ਰਹਿੰਦਾ ਏ, ਦੂਰ ਤੁਰਦਾ ਤੁਰਦਾ ਚੰਨ ਜਾਂਦਾ। ਜਦ ਅੱਖੀਆਂ ਵਿੱਚ ਤੂੰ ਵਸ ਗਈ, ਗਈ ਨੀਂਦ ਉਡਾਰੀਆਂ ਲਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਤੇਰਾ ਹੁਸਨ ਹਾੜ ਦੀ ਅੱਗ ਵਰਗਾ, ਇਹਨੂੰ ਠੰਡ ਸਮਝ ਕੇ ਸੇਕ ਲਵਾਂ। ਜੇ ਦੋ ਪਲ ਬਹਿ ਜੇ ਕੋਲ ਕਦੇ, ਤੈਨੂੰ ਰੀਝਾਂ ਲਾ ਕੇ ਵੇਖ ਲਵਾਂ। ਚਿਰ ਦੀਆਂ ਆਸਾਂ ਰੱਖੀਆਂ ਨੇ, ਮੇਰੇ ਪੂਰੇ ਹੋ ਜਾਣ ਚਾਅ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਤੂੰ ਐ ਫੁੱਲ ਚਮੇਲੀ ਦਾ, ਅਤੇ ਨਾ ਭੌਰਿਆਂ ਨਾਲ ਰੁੱਸ ਅੜੀਏ। ਜਿਹੜਾ ਰੋਗ ਤੂੰ ਸਾਨੂੰ ਲਾਇਆ ਏ, ਕਦੇ ਨੇੜੇ ਹੋ ਕੇ ਪੁੱਛ ਅੜੀਏ। ਇਹਦਾ ਦਾਰੂ ਨਹੀਂ ਮਿਲਦਾ ਰਿਹਾ ਜੋ ਰੋਗ ਜਾਨ ਨੂੰ ਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਆਦੜੀਆਂ ਵਾਲਾ ਕਾਰੂ ਤਾਂ ਬਸ ਜੂਨ ਹੰਢਾਉਂਦਾ ਫਿਰਦਾ ਏ। ਅਮਲੀ ਦਾ ਜਿਉਂ ਫੀਮ ਬਿਨਾ ਮੇਰਾ ਇੰਜ ਕਾਲਜਾ ਕਿਰਦਾ ਏ। ਤੇਜੇ ਨੂੰ ਤਾਂ ਰੱਬ ਮਿਲ ਜੇ, ਜੇ ਹੱਸ ਕੇ ਲਵੇਂ ਬੁਲਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ। ਦਿਲ ਅੱਗੇ ਬਥੇਰਾ ਦੁਖਦਾ, ਨਾ ਦੁਖਦਾ ਹੋਰ ਦੁਖਾ ਕੁੜੇ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਪ੍ਰਮਾਤਮਾ ਕਰਕੇ ਜਿਹੜੀ ਤੁਹਾਡੀ ਗਾਇਕੀ ਹੈ, ਇਹ ਸਾਰਿਆਂ ਤੱਕ ਪਹੁੰਚੇ। ਅਸੀਂ ਆਪਦਾ ਕੰਮ ਕਰਤਾ ਜੀ, ਹੁਣ ਤੁਸੀਂ ਦੇਖਣ ਵਾਲਿਆਂ ਨੇ ਇਹ ਕੰਮ ਕਰਨਾ ਹੈ, ਕੁਛ ਨਹੀਂ ਕਰਨਾ, ਇਕੱਲਾ share ਕਰਨਾ, ਤੁਸੀਂ like ਕਰਨਾ, ਕਮੈਂਟ ਕਰਨਾ। ਇਹਦੇ ਨਾਲ ਬੰਦੇ ਨੂੰ ਹੌਸਲਾ ਵੀ ਮਿਲਦਾ ਹੈ ਤੇ ਉਹਨੂੰ ਦੇਖ ਕੇ ਅਗਲਾ ਫਿਰ ਹੋਰ ਵਧੀਆ ਗਾਣੇ ਲਿਖਣ ਦੀ ਕੋਸ਼ਿਸ਼ ਕਰਦਾ ਹੈ।
ਠੀਕ ਹੈ ਜੀ।
ਤੁਸੀਂ ਵੇਖੋ ਵੀ ਜਿੰਨੀ ਇਹਨਾਂ ਦੇ ਲਹਿਜੇ 'ਚ, ਗੱਲ ਕਰਨ ਦੇ ਤਰੀਕੇ 'ਚ ਕਿੰਨਾ ਪਿਆਰ ਹੈ, ਓਨਾ ਹੀ ਗਾਇਕੀ 'ਚ ਪਿਆਰ ਹੈ। ਤੇ ਇਸ ਉਮਰ 'ਚ ਇਹੋ ਜਿਹੀ ਆਵਾਜ਼ ਤੇ ਇਹੋ ਜਿਹੀ ਕਲਮ ਦੇ ਮਾਲਕ ਨੇ ਤੁਹਾਡੇ ਸਾਹਮਣੇ ਹੈ। ਤੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, video ਨੂੰ ਵੱਧ ਤੋਂ ਵੱਧ share ਕਰੋ ਤਾਂ ਜੋ ਜਿਹੜਾ ਇਹਨਾਂ ਦਾ ਟੈਲੈਂਟ ਹੈ ਬਾਬਾ ਜੀ ਦਾ, ਸਾਰੇ punjab ਤੱਕ, ਸਾਰੀ ਦੁਨੀਆ ਤੱਕ ਪਹੁੰਚੇ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਬਾਬਾ ਜੀ ਨਾਲ ਕਿਸੇ ਹੋਰ ਦਿਨ ਹੋਰ video ਨਾਲ। ਰੱਬ ਰਾਖਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।